ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਵੀ ਜਿਹੜਾ ਹੈ ਉਹ ਜਿਹੜੀ ਲਾਈਮਲਾਈਟ ਹੈ ਉਹ ਸਟਾਰਸ ਨੂੰ ਦਿੱਤੀ ਜਾਂਦੀ ਹੈ ਹਲੇ ਵੀ?
ਨਹੀਂ, ਪਹਿਲੀ ਗੱਲ ਇਹ ਝੂਠ ਹੈ ਵੀ ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਤਾਂ ਵਿਹਲੇ ਰਹਿੰਦੇ ਹਾਂ, ਪਰ ਸਾਡਾ ਇੰਟਰਵਿਊ ਲੈਂਦਾ ਕੋਈ ਨਹੀਂ। ਤੇ ਇਸ ਕਰਕੇ ਇਹ ਸਵਾਲ ਤੁਹਾਡੇ ਕੋਲ ਬਣਦਾ ਵੀ ਤੁਸੀਂ ਜੇ ਲਾਈਮਲਾਈਟ 'ਚ ਉੱਧਰ ਭੱਜਦੇ ਹੋ, ਜਿਹੜੇ ਥੋੜ੍ਹੇ ਜਿਹੇ ਲਾਈਟ ਤੋਂ ਘੱਟ ਹੈ ਉੱਧਰ ਕਿਉਂ ਨਹੀਂ ਆਉਂਦੇ? ਚਲੋ ਖੈਰ, ਉਹ ਤਾਂ ਹੋ ਗਿਆ ਮਜ਼ਾਕ ਦਾ ਹਿੱਸਾ। ਬਾਕੀ ਤੁਸੀਂ ਕੀ ਪੁੱਛਿਆ ਸੀ?
ਮੈਂ ਇਹੀ ਪੁੱਛਿਆ ਸੀ ਕਿ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੇ ਕੀ ਫੀਲ ਕਰਦੇ ਹੋ?
ਨਹੀਂ ਨਹੀਂ, ਕੁਝ ਫੀਲ ਨਹੀਂ ਕਰਦੇ, ਅੱਛਾ ਹੀ ਫੀਲ ਹੁੰਦਾ, ਕੋਈ ਐਸਾ ਉਹ ਦਿੱਕਤ ਨਹੀਂ ਹੈ, ਕਿਉਂਕਿ ਦੇਖੋ ਐਂਡ ਆਫ ਦਾ ਡੇ ਤੁਹਾਡਾ ਕੰਮ ਬੋਲਦਾ ਹੈ ਨਾ। ਤੇ ਇੰਟਰਵਿਊ ਚਲੋ ਇੱਕ ਹਿੱਸਾ ਹੈ ਸਾਡੇ ਪ੍ਰੋਫੈਸ਼ਨ ਦਾ, ਪਰ ਇੰਨਾ ਇੰਪੋਰਟੈਂਟ ਨਹੀਂ ਹੈ ਕਿ ਆਪਾਂ ਜੇ ਆਪਾਂ ਕੰਮ ਠੀਕ ਨਹੀਂ ਕਰਦੇ ਔਰ ਇੰਟਰਵਿਊ ਦਿੰਦੇ ਰਹਿੰਦੇ ਹਾਂ ਤਾਂ ਉਹਦਾ ਵੀ ਕੋਈ ਮਤਲਬ ਨਹੀਂ ਬਣਦਾ, ਹੈ ਨਾ। ਕੰਮ ਹੈ ਤੇ ਉਹ ਆਪਣੇ ਆਪ ਹੀ ਸਭ ਚੀਜ਼ਾਂ ਠੀਕ ਹੋ ਜਾਂਦੀਆਂ, ਤੇ ਬਾਕੀ ਇਹ 'ਚ ਕੋਈ ਬੁਰਾ ਮਨਾਉਣ ਵਾਲੀ ਗੱਲ ਨਹੀਂ, ਉਹ ਤਾਂ ਆਪਾਂ ਚਲੋ ਮਜ਼ਾਕ ਕਰ ਰਹੇ ਹਾਂ।
ਮੈਂ ਤਾਂ ਬਹੁਤ ਫਰੀ, ਮੇਰੇ ਭਾਵੇਂ ਅੱਧੇ ਘੰਟੇ ਬਾਅਦ ਆ ਜਾਓ, ਮੈਂ ਇੱਥੇ ਬੈਠਾ ਮਿਲਣਾ ਤੁਹਾਨੂੰ, ਜਾਣਾ ਹੀ ਨਹੀਂ, ਕੰਮ ਹੀ ਨਹੀਂ ਕੋਈ। ਦੁੱਧ ਦੇ ਪੈਕਟ ਲੈ ਕੇ ਜਾਣੇ, ਉਹ ਸਵੇਰੇ ਲੈ ਆਉਂਦੇ ਸੀ, ਮੈਂ ਹੋਰ ਕੀ ਕਰਨਾ ਉੱਥੇ।
ਇਹ ਤਾਂ ਘਰੋਂ ਨਿਕਲਦਾ ਇੰਟਰਵਿਊ ਦੇਣ ਲਈ ਸਵੇਰੇ।
ਮੈਂ ਤਾਂ ਇੰਟਰਵਿਊ ਤੇ ਫਿਲਮ ਫੜ ਲੈਣਾ, ਜੇ ਮੈਨੂੰ ਕਹਿ ਦੇਣਗੇ ਭਾਈ ਤੁਹਾਡੀ ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਹੋਣੀ ਆ, ਫਿਲਮ ਫੜ ਲਈ ਦੀ ਆਪਾਂ ਚੁੱਪ ਕਰਕੇ। ਕਿ ਕਿਸ ਸਿਨੈਰੀਓ ਦੀ ਗੱਲ ਕਰਦੇ ਹੋ?
ਆਹੀ ਸਿਨੈਰੀਓ ਕਿ ਜਿਹੜਾ ਤੁਸੀਂ ਅੱਜ ਫੀਲ ਵੀ ਕੀਤਾ ਕਿ ਲਾਈਮਲਾਈਟ ਨਹੀਂ ਮਿਲ ਰਹੀ।
ਥੋੜ੍ਹੀ ਕਿਸੇ ਨੂੰ ਲਾਗੇ ਵੱਜਣ ਦੇਣਾ, ਫਿਰ ਸਾਡੀਆਂ ਮੇਨ ਹੋਣਗੀਆਂ ਇੰਟਰਵਿਊ, ਐਸਾ ਕੋਈ ਚੱਕਰ ਨਹੀਂ ਹੈ। ਤੁਸੀਂ ਹੁਣ ਆਏ ਹੋ ਸਾਡੇ ਕੋਲ, ਹੁਣ ਤੁਸੀਂ ਬੱਬਲ ਭਾਈ ਕੋਲ ਵੀ ਜਾਣਾ ਵਾ, ਸੋ ਸਾਨੂੰ ਦੇ ਰਹੇ ਹੋ ਨਾ ਟਾਈਮ, ਬਸ ਠੀਕ ਆ। ਤਾਂ ਅਸੀਂ ਵੀ ਇੰਟਰਵਿਊ ਹੋ ਗਈ ਉਹਨਾਂ ਦੀ। ਮੈਂ ਨਹੀਂ ਦੇਖਦਾ, ਮੈਂ ਦੇਖਦਾ ਹੀ ਨਹੀਂ ਇੱਦਾਂ, ਆਹ ਉੱਪਰ ਜਾ ਕੇ ਦੇਖਾਂਗੇ।
ਤੁਸੀਂ ਮੰਨਦੇ ਹੋ ਕਿ ਲੋਕਾਂ ਨੂੰ ਹੁਣ ਸਿਨੇਮਾ ਘਰਾਂ ਤੱਕ ਲੈ ਕੇ ਆਉਣਾ ਥੋੜ੍ਹਾ ਔਖਾ ਹੈ because OTT the time ਹੈ?
ਮੇਰੇ ਮੰਨਣ ਨਾਲ ਕੀ ਹੋਣਾ ਜੀ, ਲੋਕਾਂ ਨੇ ਤਾਂ ਆਪੇ ਚੱਲ ਜਾਣਾ ਜਿਹਨਾਂ ਨੇ ਜਾਣਾ ਵੀ। ਮੇਰੇ ਮੰਨਣ ਨਾਲ ਤੈਨੂੰ ਬਹੁਤਾ ਪਤਾ, ਅਸੀਂ ਤਾਂ ਤੁਰ ਪੈਂਦੇ ਹਾਂ ਹਰ ਮਹੀਨੇ।
ਤੁਹਾਡੀ ਸਟੇਟਮੈਂਟ ਤੇ ਕੀ ਰਾਏ ਹੈ?
ਫੇਵਰਿਜ਼ਮ ਵੀ ਹੈਗਾ, ਜਿੱਦਾਂ ਕਈ ਸਟਾਰ ਲੋਕਾਂ ਦੇ ਕਈਆਂ ਦੇ ਫੇਵਰੇਟ ਹੁੰਦੇ ਆ, ਕਈਆਂ ਦੇ ਡਾਇਰੈਕਟਰ ਫੇਵਰੇਟ ਨੇ, ਉਹ ਫਿਰ ਭਾਵੇਂ ਠੰਡ ਹੋਵੇ ਭਾਵੇਂ ਬਾਰਿਸ਼ ਹੋਵੇ ਉਹਨਾਂ ਨੇ ਫਿਲਮ ਦੇਖਣ ਜਾਣਾ ਹੀ ਜਾਣਾ। ਔਰ ਚੰਗੀ ਫਿਲਮ ਨੂੰ ਐਪਰੀਸ਼ੀਏਟ ਕਰਨ ਵਾਲੇ ਸਾਡੇ ਪੰਜਾਬ ਦੇ ਉਹੀ, ਜਿਸ ਤਰ੍ਹਾਂ ਭਾਈ ਨੇ ਦੱਸਿਆ, ਲੋਕਾਂ ਦਾ ਟੇਸਟ ਚੇਂਜ ਹੋ ਗਿਆ, ਡਿਵੈਲਪ ਹੋ ਗਿਆ, ਹੈ ਨਾ। ਹੁਣ ਲੋਕ ਮਾੜੀ ਮੋਟੀ ਚੀਜ਼ ਨੂੰ ਵੈਸੇ ਨਹੀਂ ਗੋਲਦੇ, ਕਿਉਂਕਿ ਵਰਲਡ ਦਾ ਸਿਨੇਮਾ ਦੇਖ ਰਹੇ ਹੋ ਸਾਰੇ ਪਾਸਿਓਂ। ਅਤੇ ਜਦੋਂ ਕੋਈ ਇੱਦਾਂ ਦੀ ਅੱਛੀ ਫਿਲਮ ਬਣਦੀ ਆ, ਉਹ ਐਪਰੀਸ਼ੀਏਟ ਵੀ ਹੁੰਦੀ ਹੈ। ਅਤੇ ਕਈ ਸਾਰੀ ਫਿਲਮਾਂ ਇੱਦਾਂ ਦੀਆਂ ਵੀ ਹੁੰਦੀਆਂ, ਕਈ ਵਾਰੀ ਉਹ ਥੀਏਟਰ 'ਚ ਨਹੀਂ ਚੱਲਦੀਆਂ, ਲੇਕਿਨ ਜਦੋਂ ਸੈਟਲਾਈਟ 'ਤੇ ਆਉਂਦੀਆਂ, TV 'ਤੇ ਆਉਂਦੀਆਂ, ਉਹ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ, ਹਿੱਟ ਹੁੰਦੀਆਂ। ਸੋ ਕਿਤੇ ਨਾ ਕਿਤੇ ਜੀ ਵਧੀਆ ਸਿਨੇਮਾ ਬਣਦਾ ਵੀ ਪਿਆ, ਅਤੇ ਜਿਹੜਾ ਉਸ ਤਰ੍ਹਾਂ ਬਣਦਾ ਪਿਆ ਉਹ ਫਿਰ ਹੌਲੀ ਹੌਲੀ ਹੁਣ ਗਰੋ ਕਰੇਗਾ। ਪਰ ਇਹ ਹੈ ਕਿ ਓਵਰਆਲ ਜੇ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ, ਬਹੁਤ ਕਮਾਲ ਦੀਆਂ ਫਿਲਮਾਂ, ਮੈਸੇਜ ਵਾਲੀਆਂ ਵੀ ਬਣਦੀਆਂ ਪਈਆਂ, ਐਂਟਰਟੇਨਮੈਂਟ ਵਾਲੀਆਂ ਵੀ, ਕਾਮੇਡੀ ਵਾਲੀਆਂ ਵੀ, ਹਰ ਤਰ੍ਹਾਂ ਦੀ ਫਿਲਮਾਂ ਹੁਣ ਆ ਰਹੀਆਂ ਨੇ, ਸਿਨੇਮਾ ਆ ਰਿਹਾ ਅਤੇ ਲੋਕਾਂ ਨੂੰ ਦੇਖਣਾ ਚਾਹੀਦਾ, ਐਪਰੀਸ਼ੀਏਟ ਕਰਨਾ ਚਾਹੀਦਾ।